ਸਾਰੇ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਕਣਕ ਦੀ ਫਸਲ ਤੋਂ ਬਾਅਦ ਅਗਲੀ ਫਸਲ ਦੇ ਵੱਲ ਕਿਸਾਨ ਭਰਾ ਜਾਂਦੇ ਹੈਗੇ ਆ। ਹਰ ਸਾਲ ਕਿਸਾਨ ਭਰਾਵਾਂ ਦੇ ਸਵਾਲ ਹੁੰਦੇ ਆ ਵੀ ਬਾਈ ਅਸੀਂ ਮਿੱਟੀ ਟੈਸਟ ਤੇ ਪਾਣੀ ਟੈਸਟ ਕਰਵਾ ਲਈਏ ਤੇ ਸਾਨੂੰ ਪਤਾ ਲੱਗ ਜਾਣਾ ਵੀ ਸਾਡੇ ਕਿਹੜੇ ਤੱਤਾਂ ਦੀ ਕਮੀ ਆ, ਫਿਰ ਅਸੀਂ ਉਹਨਾਂ ਹੀ ਤੱਤਾਂ ਨੂੰ ਵਰਤੀਏ। ਦੇਖੋ, ਤੱਤ ਪਾਉਣੇ ਕੋਈ ਮਾੜੀ ਗੱਲ ਨਹੀਂ, ਪਾਣੀ ਟੈਸਟ ਜਾਂ ਮਿੱਟੀ ਟੈਸਟ ਕਰਾਉਣਾ ਚੰਗੀ ਗੱਲ ਹੈਗੀ ਆ। ਉਸ ਤੋਂ ਪਹਿਲਾਂ ਮਿੱਟੀ ਦੀ ਸਿਹਤ ਬਣਾਉਣੀ ਬੜੀ ਜ਼ਰੂਰੀ ਆ। ਆਪਾਂ ਤਿੰਨ ਤਿੰਨ ਫਸਲਾਂ, ਚਾਰ ਚਾਰ ਫਸਲਾਂ ਤਾਂ ਲੈਣ ਲੱਗ ਗਏ, ਪਰ ਮਿੱਟੀ ਦੀ ਸਿਹਤ ਦੇ ਉੱਪਰ ਕਿਸੇ ਨੇ ਜਿਹੜਾ ਕੰਮ ਵੀ ਨਹੀਂ ਕੀਤਾ ਤੇ ਗੌਰ ਵੀ ਨਹੀਂ ਕੀਤੀ ਕਿ ਵੱਡੇ 4x4 tractor ਜਾਂ ਵੱਡੇ ਸੰਦ ਲਿਆਉਣ ਦੇ ਨਾਲ, ਵੱਡੀ ਮਸ਼ੀਨਰੀ ਵਰਤਣ ਦੇ ਨਾਲ ਕੀ ਮਿੱਟੀ ਦਾ ਸੁਧਾਰ ਹੋ ਗਿਆ। ਮਿੱਟੀ ਦੇ ਵੱਲ ਕੋਈ ਦੇਖੋ ਧਿਆਨ ਨਹੀਂ ਦਿੰਦਾ। ਹੁਣ ਮਿੱਟੀ ਵੀ ਦਿਨੋਂ ਦਿਨ ਵਿਗੜਦੀ ਜਾ ਰਹੀ ਆ ਤੇ ਮਨੁੱਖ ਦੀ ਸਿਹਤ ਵੀ ਦਿਨੋਂ ਦਿਨ ਵਿਗੜਦੀ ਜਾ ਰਹੀ ਆ। ਤੇ ਜੇ ਗੱਲ ਕਰੀਏ ਬਈ ਜਿਹੜੀ ਹੁਣ ਦੀ ਨੌਜਵਾਨ ਪੀੜ੍ਹੀ ਆ ਨਾ, 100 ਦੇ ਵਿੱਚੋਂ 80 ਨੌਜਵਾਨ ਇਸ ਤਰ੍ਹਾਂ ਦੇ ਹੈਗੇ ਆ ਜਿਹੜੇ ਕਿ ਜਿਹਨੂੰ ਕਹਿ ਦਈਏ ਵੀ ਬੱਚਾ ਪੈਦਾ ਕਰਨ ਦੀ ਸ਼ਕਤੀ ਨਹੀਂ। ਮਤਲਬ ਇਹੀ ਆ ਨਾ, ਹੁਣ ਜਿਹੜੇ ਨਵੀਂ ਨੌਜਵਾਨ ਪੀੜ੍ਹੀ ਆ, ਕੋਈ ਜਿੰਮ ਦੇ ਵਿੱਚ ਜ਼ੋਰ ਲਾ ਰਿਹਾ, ਕੋਈ ਪ੍ਰੋਟੀਨ ਖਾ ਖਾ ਕੇ ਸਰੀਰ ਫੁਲਾਈ ਜਾਂਦਾ, ਕੋਈ ਭਸਮਾ ਖਾ ਕੇ ਸਰੀਰ ਨੂੰ ਫੁਲਾਈ ਜਾਂਦਾ। ਕਹਿਣ ਦਾ ਮਤਲਬ ਵੀ ਦੇਸੀ ਖਾਦ ਖੁਰਾਕਾਂ ਦੇ ਵੱਲ ਜਾਂਦੀ ਨਹੀਂ ਹੈਗੀ। ਉਹੀ ਕੰਮ ਆਪਣੀ ਫਸਲ ਦਾ ਹੋ ਰਿਹਾ ਤੇ ਫਸਲ ਜ਼ਮੀਨ ਦਾ ਜਿਹੜੀ ਆਪਾਂ ਮਿੱਟੀ ਦਾ ਸੁਧਾਰ ਨਹੀਂ ਕਰ ਰਹੇ। ਜਦੋਂ ਹੁਣ ਆਪਣੀਆਂ ਕਣਕ ਦੀ ਫਸਲ ਕੱਟੀ ਗਈ, ਚਲੋ ਜਿਹਨੇ ਮੂੰਗੀ ਮੱਕੀ ਬੀਜਣੀ ਹੈ ਉਹ ਗੱਲ ਵੱਖਰੀ ਹੈ, ਜਿਨ੍ਹਾਂ ਨੇ ਮੂੰਗੀ ਮੱਕੀ ਨਹੀਂ ਬੀਜਣੀ, ਜ਼ਮੀਨਾਂ ਨੂੰ ਖੁੱਲ੍ਹੀਆਂ ਪੱਟ ਕੇ 15-15 20-20 ਦਿਨ ਤੁਸੀਂ ਜ਼ਮੀਨ ਨੂੰ ਜਿਹੜੀ ਹਵਾ ਲਵਾਓ, ਉਹਦੇ ਵਿੱਚ ਨਮੀ ਦੀ ਮਾਤਰਾ, ਨਮੀ ਦੀ ਹਵਾ ਜਿਹੜੀ ਉਹ ਐਂਟਰ ਕਰੇ, ਉਹਦੇ ਨਾਲ ਉੱਲੀ ਦਾ ਖਾਤਮਾ ਹੋਣਾ ਤੇ ਨਿਮਾਟੋਡ ਦਾ ਖਾਤਮਾ ਹੋਣਾ। ਕਿਉਂਕਿ ਫਿਰ ਕਿਸਾਨ ਭਰਾ ਕਹਿੰਦੇ ਬਈ ਸਾਡੇ ਨਿਮਾਟੋਡ ਆ ਗਿਆ, ਸਾਡੇ ਜਦੋਂ ਅਸੀਂ ਝੋਨਾ ਲਾ ਦਿੰਦੇ ਹਾਂ ਜੜ੍ਹਾਂ ਨਾਲ ਦੀ ਨਾਲ ਕਾਲੀਆਂ ਹੋ ਜਾਂਦੀਆਂ, ਫਿਰ ਆਪਾਂ ਕਦੇ 12 ਤਰੇੜ ਚੱਕਦੇ ਹਾਂ, ਕਦੇ ਥੈਪਨੋਇਡ ਮਿਥਾਈਲ ਚੱਕਦੇ ਹਾਂ, ਕਦੇ ਕੁਛ ਕਦੇ ਕੁਛ। ਮੈਂ ਕਹਿੰਦਾ ਵੀ ਫਸਲ ਦੇ ਵਿੱਚ ਖਰਚਾ ਕਰਨਾ ਮਾੜੀ ਗੱਲ ਨਹੀਂ, ਪਰ ਮਿੱਟੀ ਦੀ ਸਿਹਤ ਤਾਂ ਬਣਾਉਣੀ ਆਪਾਂ ਨੂੰ ਹੀ ਪਵੇਗੀ। ਪਹਿਲੀ ਗੱਲ ਤਾਂ ਬਈ ਜ਼ਮੀਨਾਂ ਨੂੰ ਆਪਾਂ ਖੁੱਲ੍ਹਾ ਪੱਟ ਕੇ ਸਿੱਟੀਏ, ਠੀਕ ਹੈ, ਜਿੱਥੇ ਲੱਗਦਾ ਵੀ ਤੁਹਾਨੂੰ ਜ਼ਮੀਨ ਦੀ ਸਿਹਤ ਹੋਰ ਖਰਾਬ ਹੈ, ਪਲੋ ਮਾਰ ਕੇ, ਕਹਿਣ ਦਾ ਮਤਲਬ ਜ਼ਮੀਨ ਦੇ ਵਿੱਚ ਹਵਾ ਜ਼ਿਆਦਾ ਐਂਟਰ ਕਰੇ। ਹੁਣ ਜਦੋਂ ਮੱਕੀ ਦੇ ਲਈ ਹੈ ਨਾ ਆਪਣੇ ਕਿਸਾਨ ਭਰਾ ਲਾਈਟ 7-7, 8-8 ਘੰਟੇ ਆਉਂਦੀ ਹੈ, ਆਪਣੇ ਕਿਸਾਨ ਭਰਾ ਬਈਆ ਨਹੀਂ ਕੱਢਦੇ, ਫਿਰ ਜਿੱਧਰ ਨੂੰ ਨੱਕਾ ਜਾਂਦਾ ਫਿਰ ਪਾਣੀ ਉੱਧਰ ਦੀ ਉੱਧਰ, ਉੱਧਰ ਦੀ ਉੱਧਰ ਜਾਂਦਾ। ਇਕੱਲਾ ਪਾਣੀ ਦੇ ਨਾਲ ਜ਼ਮੀਨ ਨੂੰ ਤੁੰਨਣ ਦੇ ਨਾਲ, ਪਾਣੀ ਦੇ ਨਾਲ ਜ਼ਮੀਨ ਨੂੰ ਤੁੰਨੀ ਜਾਓ, ਚੰਗੇ ਬਰਾਨ ਵਰਤੀ ਚੱਲੋ, ਚੰਗੇ ਤੁਸੀਂ ਫਰਟੀਲਾਈਜ਼ਰ ਕੋਈ ਕਦੇ ਕੁਛ ਵਰਤੀ ਚੱਲੋ, ਇਹਨਾਂ ਚੀਜ਼ਾਂ ਨਾਲ ਫਰਕ ਕੀ ਹੋਣਾ? ਜਦੋਂ ਜ਼ਮੀਨ ਦੇ ਵਿੱਚ ਹਜ਼ਮ ਹੀ ਨਹੀਂ ਹੈਗਾ, ਠੀਕ ਹੈ। ਹੁਣ ਮਨੁੱਖ ਦਾ ਜੇ ਲੀਵਰ ਤੇ ਮਿਹਦਾ ਕੰਮ ਹੀ ਨਹੀਂ ਕਰਦਾ, ਉਹਨੂੰ ਚੀਜ਼ ਨੂੰ ਲੈਂਦੇ ਹੀ ਨਹੀਂ, ਫਿਰ ਖਾਦ ਖੁਰਾਕ ਦੇਣ ਦਾ ਕੋਈ ਮਤਲਬ ਨਹੀਂ। ਫਿਰ ਤਾਂ ਚਾਹੇ ਮਨੁੱਖ ਨੂੰ ਜਿਵੇਂ ਕਹਿੰਦੇ ਵੀ ਘਿਓ ਦੇ ਵਿੱਚ ਗੱਡੀ ਰੱਖੋ, ਜੇ ਉਹਦੀ ਸਿਹਤ ਦਾ ਜਿਹੜਾ ਖਿਆਲ ਹੀ ਨਹੀਂ ਹੈਗਾ। ਮੈਂ ਇਹ ਨਹੀਂ ਕਹਿੰਦਾ ਵੀ ਫਸਲਾਂ ਤੁਸੀਂ ਚੰਗੀਆਂ ਲਾਉਂਦੇ, ਸਾਰਾ ਕੁਛ ਆਪਦੇ ਹਿਸਾਬ ਨਾਲ ਚੰਗਾ ਕਰ ਦਿਓ, ਪਰ ਮਿੱਟੀ ਦੀ ਸਿਹਤ ਬਣਾਉਣੀ ਬੜੀ ਜ਼ਰੂਰੀ ਹੈ। ਕਿ ਤੁਸੀਂ ਮੂੰਗੀ ਬੀਜ ਲਈ, ਮੂੰਗੀ ਵੱਢ ਲਈ, ਕੀ ਮੂੰਗੀ ਦਾ ਜਿਹੜਾ ਤੱਤ ਹੈਗੇ ਸੀ ਤਾਂ ਮੂੰਗੀ ਦੇ ਵਿੱਚ ਚਲੇ ਗਏ, ਤੁਸੀਂ ਫਸਲ ਵੀ ਲੈ ਲਈ, ਠੀਕ ਹੈ। ਜਿਹੜਾ ਉਹਦੇ ਸਪਰੇਅ ਕਰਨ ਤੋਂ ਬਾਅਦ ਪੱਤਾ ਸੱਤਾ ਰਹਿ ਗਿਆ, ਉਹਦੇ ਨਾਲ ਤਾਂ ਕੋਈ ਸਿਹਤ ਨਹੀਂ ਬਣਨੀ। ਹਰੀ ਖਾਦ ਦੀ ਵਰਤੋਂ ਕਰੋ, ਢਾਂਚਾ ਜਿਹਨੂੰ ਜੰਤਰ ਕਹਿੰਦੇ ਆ, ਉਹਦਾ ਬੀਜ ਵਗੈਰਾ ਕਰੋ, ਜਾਂ ਤੁਸੀਂ ਜਿਵੇਂ ਬੱਲਾਂ ਬੀਜ ਲੈਂਦੇ ਆਪਾਂ, ਜਿਵੇਂ ਫੁੱਟਾਂ ਹੋ ਗਈਆਂ, ਤਰਾਂ ਹੋ ਗਈਆਂ, ਖੀਰੇ ਵਗੈਰਾ ਹੋ ਗਏ, ਹੈ ਨਾ। ਇਹ ਜਿਹੜੀ ਬੱਲ ਦੇ ਜ਼ਿਆਦੇ ਪੱਤੇ ਆ, ਉਹਨੂੰ ਆਪਾਂ ਜਦੋਂ ਬੀਜ ਵਗੈਰਾ ਕਰ ਲੈਂਦੇ ਹਾਂ, ਉਹਦਾ ਜੇ ਆਪਾਂ ਜਿਹੜਾ ਸਾਰਾ ਵਿੱਚ ਚਾਹੇ ਉਹਦੇ ਕੋਈ ਫਲ ਲੱਗ ਗਿਆ, ਚਾਹੇ ਜਿੰਨੇ ਉਹਦੇ ਪੱਤੇ ਸੱਤੇ, ਜੇ ਆਪਾਂ ਉਹਨੂੰ ਵਿੱਚ ਵਾਹ ਲਾਂਗੇ ਤਾਂ ਹਰੀ ਖਾਦ ਜਿਹੜੀ ਜ਼ਮੀਨ ਦੇ ਵਿੱਚ ਔਰਗੈਨਿਕ ਕਾਰਬਨ ਮਾਦਾ ਵੱਧ ਜੂਗਾ। ਨਹੀਂ ਬਈ, ਜਦੋਂ ਆਪਾਂ ਫਸਲ ਹੀ ਬੀਜ ਲਈ, ਉਹ ਵੱਢ ਲਈ ਫਸਲ, ਜਿਵੇਂ ਹੁਣ ਮੂੰਗੀ ਲੈ ਲਈ, ਮੂੰਗੀ ਸਲਫਰ ਵੀ ਲੈ ਕੇ ਜਾਂਦੀ ਹੈ, ਕੈਲਸ਼ੀਅਮ ਵੀ ਲੈ ਕੇ ਜਾਂਦੀ ਹੈ, ਪੋਟਾਸ਼ ਵੀ ਲੈ ਕੇ ਜਾਂਦੀ ਹੈ, ਫਾਸਫੋਰਸ ਵੀ ਲੈ ਕੇ ਜਾਂਦੀ ਹੈ। ਕਹਿਣ ਦਾ ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਤੁਸੀਂ ਤੀਜੀ ਚੌਥੀ ਫਸਲ ਦੇ ਵੱਲ ਨਾ ਜਾਓ, ਫਸਲ ਤੇ ਚਾਹੇ ਪੰਜਵੀਂ ਦੇ ਵੱਲ ਵਗ ਜਾਓ, ਪਰ ਜ਼ਮੀਨ ਦੀ ਸਿਹਤ ਦੇ ਵੱਲ ਧਿਆਨ ਦੇ ਦਿਓ, ਕਿਉਂਕਿ ਜ਼ਮੀਨਾਂ ਦਾ ਬਹੁਤ ਜ਼ਿਆਦਾ ਮੰਦਾ ਹਾਲ ਹੁੰਦਾ ਜਾਣਾ। ਹਾਲੇ ਤਾਂ ਆਪਣੇ ਕੋਲ ਸਾਧਨ ਹੈਗੇ ਆ, ਹਾਲੇ ਤਾਂ ਮਾੜੀ ਮੋਟੀ ਜ਼ਮੀਨਾਂ ਦੇ ਆਪਣੇ ਵਿੱਚ ਜਾਨ ਹੈਗੀ ਆ, ਤਾਂ ਹੀ ਆਪਾਂ ਇੰਨੀਆਂ ਇੰਨੀਆਂ ਫਸਲਾਂ ਲਈ ਜਾਂਦੇ ਹਾਂ। ਕਿਉਂਕਿ ਜਦੋਂ ਜ਼ਮੀਨਾਂ ਦੀ ਕੰਮ ਖਰਾਬ ਹੋ ਗਿਆ, ਪਾਣੀ ਡੂੰਘੇ ਵਗ ਗਏ, ਫਿਰ ਮਨੁੱਖ ਵਾਲਾ ਜਿਹੜਾ ਕੰਮ ਹੋ ਜਾਣਾ। ਕਿਉਂਕਿ ਜਿਵੇਂ ਹੁਣ ਮਨੁੱਖ ਆਪਦੀਆਂ ਇਲਾਜਾਂ ਦੇ ਲਈ ਨਾ ਹਸਪਤਾਲਾਂ ਵਿੱਚ ਚੱਕਰ ਲਾਉਂਦੇ ਫਿਰਦੇ ਆ, ਫਿਰ ਆਪਾਂ ਨੂੰ ਪਤਾ ਹੀ ਨਹੀਂ ਜ਼ਮੀਨ ਬਚਾਉਣ ਦੇ ਲਈ ਕਿੱਥੇ ਕਿੱਥੇ ਤੱਕ ਜਿਹੜੇ ਆਪਾਂ ਨੂੰ ਜਿਹੜੇ ਚੱਕਰ ਲਾਉਣੇ ਪੈਣਗੇ। ਵੱਡੇ, ਮੈਂ ਤੁਹਾਨੂੰ ਪਹਿਲਾਂ ਕਹਿਣਾ, ਵੱਡੇ ਟਰੈਕਟਰ, ਵੱਡੀਆਂ ਮਸ਼ੀਨਰੀਆਂ ਦੇ ਨਾਲ ਜਿਹੜੀ ਜ਼ਮੀਨ ਦੀ ਸਿਹਤ ਨਹੀਂ ਬਣਨਾ। ਜ਼ਮੀਨ ਦੇ ਵਿੱਚ ਹਰੀ ਖਾਦ ਅਤੇ ਰੂੜੀ ਦੀ ਖਾਦ ਜਾਂ ਜਿਹਨੂੰ ਆਪਾਂ ਔਰਗੈਨਿਕ ਕਾਰਬਨ ਮਾਦਾ ਕਹਿੰਦੇ ਹਾਂ, ਉਹਨੂੰ ਵਧਾਉਣਾ ਹੀ ਪਵੇਗਾ। ਜ਼ਮੀਨਾਂ ਦਾ ਪੀਐਚ ਲੈਵਲ ਵਧੀ ਜਾਂਦਾ, 6, 0.6 ਤੋਂ ਵਧੀ ਜਾਂਦਾ, ਕਿਤੇ ਘਟੀ ਜਾਂਦਾ। ਕਾਰਨ ਜਿੱਥੇ ਹੁਣ ਬਈ ਜ਼ਿਆਦਾ ਫਸਲਾਂ ਖਰਾਬ ਹੋ ਰਹੀਆਂ ਨੇ, ਉਹ ਜ਼ਮੀਨਾਂ ਦਾ ਪੀਐਚ ਲੈਵਲ ਵੀ ਖਰਾਬ ਹੋ ਰਿਹਾ। ਕਿਤੇ ਤਾਂ 0.6 ਤੋਂ ਘੱਟ ਹੈਗਾ, ਜਿੱਥੇ ਤਾਂ 0.6 ਤੋਂ ਲੈ ਕੇ 7 ਤੱਕ ਹੈਗਾ, ਠੀਕ ਆ, ਫਸਲਾਂ ਚੰਗੀਆਂ ਹੋ ਰਹੀਆਂ ਨੇ। ਜਿੱਥੇ 10, 11, 12 ਹੋ ਰਿਹਾ, ਉੱਥੇ ਫਸਲਾਂ ਕੁਛ ਵੀ ਨਹੀਂ ਹੋ ਰਹੀਆਂ। ਜ਼ਮੀਨ ਦਾ ਪੀਐਚ ਲੈਵਲ ਵੀ ਆਪਾਂ ਨੂੰ ਸਥਿਰ ਰੱਖਣਾ ਪਵੇਗਾ। ਉਹਦੇ ਲਈ ਆਪਾਂ ਨੂੰ ਉਹੀ ਕਾਰਨ ਆ ਗਿਆ ਬਈ ਜਿੰਨਾ ਚਿਰ ਜ਼ਮੀਨਾਂ ਨੂੰ ਆਪਾਂ ਨਮੀ ਐਂਟਰ ਨਹੀਂ ਕਰਾਉਂਦੇ, ਪਾਣੀ ਦੇ ਨਾਲ ਤੁੰਨੀ ਜਾਂਦੇ ਹੋ। ਹੁਣ ਕੀ ਕਰਦੇ ਆ ਕਿਸਾਨ ਭਰਾ, ਫਾਲਤੂ ਵਾਣ ਆਪਣਾ ਕਣਕ ਤੋਂ ਬਾਅਦ ਬਚ ਜਾਂਦਾ, ਵਾਣ ਨੂੰ ਵਾਹ ਕੇ ਕੰਪਿਊਟਰ ਕਰਾ ਲਵਾ ਦਿੰਦੇ, ਉਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਪਾਣੀ ਚੜ੍ਹਾ ਦਿੰਦੇ ਆ। ਕੰਪਿਊਟਰ ਕਰਾ ਲਵਾ ਲਓ, ਚੰਗੀ ਤਰ੍ਹਾਂ ਪਾਣੀ ਲਾ ਲਓ, ਜਦੋਂ ਬੱਤ ਆ ਗਿਆ ਉਹਨੂੰ ਪੱਟ ਕੇ ਸਿੱਟ ਦਿਓ, ਕਿਉਂਕਿ ਉਹਦੇ ਵਿੱਚ ਹਵਾ ਤਾਂ ਐਂਟਰ ਕਰਨ ਨੂੰ। ਹਰ ਸਾਲ ਹੀ ਪ੍ਰੋਬਲਮ ਹੁੰਦੀ ਹੈ। ਹੁਣ ਹਰ ਸਾਲ ਸਭ ਤੋਂ ਵੱਧ ਝੋਨੇ ਦੇ ਵਿੱਚ ਨਿਮਾਟੋਡ ਦੀ ਸਮੱਸਿਆ ਆਉਂਦੀ ਹੈ, ਸਭ ਤੋਂ ਵੱਧ ਝੋਨੇ ਦੀ ਫੰਗਸ ਦੀ ਸਮੱਸਿਆ। ਕਾਰਨ ਉਹੀ ਹੈ ਵੀ ਆਪਾਂ ਮਿੱਟੀ ਦੀ ਸਿਹਤ 'ਤੇ ਬਹੁਤ ਘੱਟ ਕੰਮ ਕਰਦੇ ਹਾਂ, ਆਪਾਂ ਹੋਰ ਖਰਚੇ ਜ਼ਿਆਦਾ ਵਧਾ ਲੈਂਦੇ ਹਾਂ। ਧੰਨਵਾਦ।